ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆ ਅੰਕਲ ਨੇ ਆਪਣੇ ਹਨਾ ਸਬਜ਼ੀ ਵਾਲੇ, ਇਹ ਆਪਣੇ ਪਿੰਡ ਹਰ ਸ਼ਾਮ ਆਉਂਦੇ ਨੇ ਹਨਾ, ਹਰ ਰੋਜ਼ ਆਉਂਦੇ ਨੇ, ਸਬਜ਼ੀ ਵੇਚਦੇ ਨੇ। ਤੇ ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿ ਖਾਲਸਾ ਵਾਹਿ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਹੋ ਜੀ?
ਕਿਰਪਾ ਗੁਰੂ ਨਾਨਕ ਦੀ ਜੀ।
ਠੀਕ ਹੈ ਜੀ। ਹਾਂ, ਸਭ ਤੋਂ ਪਹਿਲਾਂ ਆਪਣਾ ਪਿੰਡ ਦੱਸੋ ਜੀ, ਆਪਣਾ ਪਿੰਡ ਕਿਹੜਾ ਜੀ?
ਸਾਡਾ ਪਿੰਡ ਹੈ ਜੀ ਭਾਮੀਆਂ ਸਾਹਿਬ।
ਅੱਛਾ, ਭਾਮੀਆਂ ਸਾਹਿਬ। ਤੇ ਕਿੰਨਾ ਕੁ ਕਿਲੋਮੀਟਰ ਪੈ ਜਾਂਦਾ ਜੀ ਉਰੇ ਆਪਣੇ ਰਾਏ ਤੋਂ?
ਇੱਥੇ ਤੋਂ ਹੀ ਆਪਾਂ ਨੂੰ ਡੇਢ ਕਿਲੋਮੀਟਰ ਪੈਂਦਾ ਜੀ।
ਤੇ ਮੈਂ ਇਹ ਪੁੱਛਣਾ ਸੀ ਤੁਹਾਨੂੰ ਵੀ ਤੁਹਾਨੂੰ ਇਹ ਜਿਹੜੇ ਤੁਸੀਂ ਸਬਜ਼ੀ ਵੇਚਦੇ ਹੋ ਜੀ, ਤੁਹਾਨੂੰ ਕਿੰਨਾ ਚਿਰ ਹੋ ਗਿਆ ਵੇਚਦੇ ਨੂੰ ਜੀ?
ਤਕਰੀਬਨ ਜੀ ਇਹ ਸਾਨੂੰ ਸਬਜ਼ੀ ਵੇਚਦੇ ਨੂੰ ਵੀਹ ਸਾਲ ਹੋ ਗਏ ਜੀ।
ਅੱਛਾ, ਵੀਹ ਸਾਲ ਹੋ ਗਏ ਤੁਹਾਨੂੰ।
ਹਾਂਜੀ।
ਠੀਕ ਹੈ। ਪਹਿਲਾਂ ਮੈਂ ਦੇਖਦਾ ਹੁੰਦਾ ਸੀ ਨਾ, ਪਹਿਲਾਂ ਤੁਹਾਡੇ ਕੋਲ ਉਹ ਸੀਗਾ ਦੂਆ ਰਿਕਸ਼ਾ ਸੀ, ਪਤਾ ਨਹੀਂ ਰੇਹੜੀ ਸੀਗੀ ਹਨਾ?
ਪਹਿਲਾਂ ਜੀ ਮੈਂ ਸਾਈਕਲ ਤੋਂ ਸ਼ੁਰੂ ਕਰਿਆ ਤਾ ਜੀ ਕੰਮ।
ਅੱਛਾ।
ਚਾਰ ਸੌ ਰੁਪਏ ਫੰਡ ਮੈਨੂੰ ਫੈਕਟਰੀ 'ਚ ਮਿਲਿਆ ਤਾ ਜੀ। ਮੈਂ I T I holder ਹਾਂ ਜੀ।
ਜੀ।
ਉਸ ਤੋਂ ਬਾਅਦ ਸਾਨੂੰ ਫੈਕਟਰੀ ਵਾਲਿਆਂ ਨੇ ਪੱਕੇ ਨੇ ਕੀਤਾ ਜੀ। ਫਿਰ ਏਦਾਂ ਹੀ ਧੱਕੇ ਧੁੱਕੇ ਖਾਂਦੇ ਧੌਲੇ ਖਾਂਦੇ ਹੋਏ ਬਾਬਾ ਜੀ hansalisahib ਵਾਲਿਆਂ ਨੇ ਬੇਨਤੀ ਕਰੀ, ਮਹਾਰਾਜ ਕੋਈ ਕੰਮ ਨਹੀਂ ਚੱਲਦਾ।
ਹੂੰ ਹਾਂਜੀ।
ਕਹਿੰਦੇ ਭਾਈ ਮਹਾਰਾਜ ਨੂੰ ਬੇਨਤੀ ਕਰੀ, ਜਿਹੜਾ ਮਰਜ਼ੀ ਕੰਮ ਸ਼ੁਰੂ ਕਰ ਲਓ।
ਜੀ।
ਅਸੀਂ ਜੀ ਫਿਰ ਸਾਈਕਲ ਤੇ ਜੀ ਖਮਾਣੋ ਤੋਂ ਆਪਣੀ ਸਬਜ਼ੀ ਲਿਆਂਦੀ ਜੀ ਚਾਰ ਸੌ ਰੁਪਏ ਜੀ।
ਹਾਂਜੀ। ਅੱਛਾ।
ਉਹ ਸਾਡੀ ਸਬਜ਼ੀ ਪਹਿਲੇ ਦਿਨ ਹੀ ਵਿਕ ਗਈ ਜੀ। ਉਸ ਤੋਂ ਬਾਅਦ ਨੌ ਮਹੀਨੇ ਚੰਗੀ ਸਬਜ਼ੀ ਵੇਚੀ, ਫਿਰ ਅਸੀਂ ਰਕਸ਼ਾ ਜਿਹੜਾ ਲੈ ਲਿਆ ਸੋਲ੍ਹਵੇਂ ਦਿਨ ਜੀ।
ਅੱਛਾ। ਜੀ।
ਸੋਲਾਂ ਉਹ ਤੋਂ ਬਾਅਦ ਜੀ ਅਸੀਂ ਫਿਰ ਲੁਧਿਆਣੇ ਜਾ ਕੇ ਛੇ ਕੁ ਸਾਲ ਫੈਕਟਰੀ 'ਚ ਲਾਈ ਜੀ, ਐਸ ਡੀ ਪਲਾਂਟ ਜੀ।
ਹਾਂਜੀ।
ਉਹ ਤੋਂ ਬਾਅਦ ਹੀ ਅਸੀਂ ਫਿਰ ਫੰਡ ਫੰਡ ਬਣ ਗਿਆ, ਫਿਰ ਭਰਾ ਸੀ ਛੋਟਾ, ਅਸੀਂ ਥ੍ਰੀ ਵੀਲਰ ਲੈ ਲਿਆ ਜੀ।
ਹਾਂਜੀ।
ਉਹ ਵੀ ਸਬਜ਼ੀ ਲੱਗ ਗਿਆ ਕੰਮ ਕਰਨ ਜੀ।
ਅੱਛਾ ਜੀ। ਹਾਂਜੀ।
ਉਸ ਤੋਂ ਬਾਅਦ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਐਦਾਂ ਹੀ ਸਾਡਾ ਕੰਮ ਚੱਲਦਾ ਗਿਆ ਜੀ।
ਹਾਂਜੀ। ਜੀ।
ਹੁਣ ਅਸੀਂ ਸਾਡੇ ਕੋਲ ਪਹਿਲਾਂ ਟਰਾਲੀ ਟੈਂਪੂ ਸੀ ਜੀ, ਹੁਣ ਅਸੀਂ ਆਹ ਈ ਰਕਸ਼ਾ ਲਿਆ ਜੀ।
ਜੀ। ਅੱਛਾ, ਇਹ ਕਾਹਤੇ ਚੱਲਦਾ, ਬੈਟਰੀ 'ਤੇ ਚੱਲਦਾ ਜੀ ਇਹ?
ਇਹ ਬੈਟਰੀ ਤੇ ਚੱਲਦਾ ਜੀ।
ਅੱਛਾ, ਠੀਕ ਹੈ। ਅੱਛਾ, ਜਿਹੜੀ ਤੁਸੀਂ ਆਹ ਸਬਜ਼ੀ ਲੈ ਕੇ ਆਉਂਦੇ ਹੋ ਹਨਾ, ਇਹ ਤਾਜ਼ੀ ਹੁੰਦੀ ਆ, ਬਹੁਤ ਵਧੀਆ ਹੁੰਦੀ ਆ ਨਾ, ਰੀਫਰੈਸ਼ ਹੁੰਦੀ ਆ। ਇਹ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ?
ਅਸੀਂ ਜੀ ਇਹ ਲੋਕਲ ਵੀ ਲੈ ਲੈਂਦੇ ਜੀ, ਪਿੰਡਾਂ 'ਚ ਵੀ ਜੀ, ਤੇ ਬਾਕੀ ਖੰਨੇ ਤੋਂ ਵੀ ਲਿਆਉਂਦੇ ਹਾਂ, ਖਮਾਣ ਤੋਂ, ਜਿੱਥੋਂ ਰੇਟ ਨਾਲ ਮਿਲ ਜਾਂਦੀ ਉੱਥੋਂ ਲਿਆਉਂਦੇ ਹਾਂ ਜੀ।
ਹਾਂਜੀ। ਅੱਛਾ, ਮੰਡੀ 'ਚ ਮੰਡੀ 'ਚੋਂ ਲੈ ਕੇ ਆਉਂਦੇ ਹੋ?
ਮੰਡੀ 'ਚੋਂ ਲਿਆਉਂਦੇ, ਸਬਜ਼ੀ ਮੰਡੀ 'ਚੋਂ ਜੀ।
ਜੀ, ਠੀਕ ਹੈ। ਤੇ ਪਹਿਲਾਂ ਤੁਸੀਂ ਸਾਈਕਲ ਤੋਂ ਸਟਾਰਟ ਕਰਿਆ ਸੀ ਕੰਮ?
ਮੈਂ ਕਹਿੰਦਾ ਜੀ ਮਹਾਰਾਜ ਸਾਈਕਲ ਤੋਂ ਤੱਕੜੀ ਜਿਹੜੀ ਹੱਥ ਨਾਲ ਵਾਲੀ ਉਹਦੇ ਨਾਲ ਸ਼ੁਰੂ ਕਰਿਆ ਤਾ ਜੀ।
ਅੱਛਾ।
ਪਹਿਲਾਂ ਤਾਂ ਪਲੱਸ ਟੂ ਵਾਲੇ ਨੂੰ ਜੀ ਪੱਚੀ ਸਾਲ ਪਹਿਲਾਂ ਬਹੁਤ ਵੈਲਿਊ ਹੁੰਦੀ ਸੀ, ਲੋਕ ਮਖੌਲ ਕਰਦੇ ਸੀ ਇਹ ਕੀ ਕਰਨ ਲੱਗਿਆ ਜੀ।
ਹਾਂਜੀ। ਹਾਂਜੀ।
ਪਰ ਗੁਰੂ ਨਾਨਕ ਨੇ ਐਸਾ ਹੱਥ ਫੜਿਆ ਭਾਈ ਹੁਣ ਤੱਕ ਕਿਰਪਾ ਕਰਦੀ ਸਾਰੇ ਕਾਜ ਕਰੀ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਪੜ੍ਹੇ ਲਿਖਿਆ ਕਿੰਨਾ ਜੀ?
ਮੈਂ ਜੀ ਪਲੱਸ ਟੂ ਫਸਟ ਡਿਵੀਜ਼ਨ ਤੇ I T I apprentice ਕੀਤੀ ਹੈ ਜੀ।
ਅੱਛਾ। ਹਾਂਜੀ। ਅੱਛਾ।
ਠੀਕ ਹੈ ਜੀ। ਤੇ ਫੈਕਟਰੀਆਂ ਵਿੱਚ ਵੀ ਪੰਜ ਦਸ ਸਾਲ ਲਾਏ ਨੇ ਜੀ।
ਜੀ। ਅੱਛਾ।
ਹਾਂਜੀ।
ਤੇ ਮੈਂ ਇਹ ਗੱਲ ਪੁੱਛਣੀ ਸੀ ਤੁਹਾਨੂੰ, ਜਿਵੇਂ ਹੁਣ ਤੁਸੀਂ ਆਪਣਾ ਕੰਮ ਕਰ ਰਹੇ ਹੋ ਹਨਾ, ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ, ਤਰੱਕੀ ਕਰੀ ਆ ਆਪਣਾ ਕੰਮ ਕਰਕੇ। ਤੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਬਾਹਰ ਜਾ ਰਹੇ ਨੇ ਹਨਾ, ਬਾਹਰਲੇ ਦੇਸ਼ਾਂ 'ਚ ਜਾ ਰਹੇ ਨੇ, ਜ਼ਮੀਨਾਂ ਵੇਚ ਕੇ ਜਾ ਰਹੇ ਨੇ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਮੇਰਾ ਸੰਦੇਸ਼ ਇਹੀ ਹੈ ਭਾਈ ਕਿ ਬਾਹਰ ਜਾ ਕੇ ਵੀ ਆਪਾਂ ਨੂੰ ਸਟਰਗਲ ਬਹੁਤ ਕਰਨੀ ਪੈਂਦੀ ਹੈ, ਮਿਹਨਤ ਜਿਵੇਂ ਸੁਣਦਾ ਮੈਂ ਲੋਕਾਂ ਤੋਂ ਜੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ, ਮਿਹਨਤ ਕਰਨੀ ਪੈਂਦੀ ਆ।
ਪਰ ਜੇ ਹੁਣ ਅਸੀਂ ਉਰੇ ਆਪਣੇ ਪੰਜਾਬ ਦੇ ਵਿੱਚ ਜਿਵੇਂ ਆਪਣੇ ਚਲੋ ਯੂਪੀ ਵਾਲੇ ਵੀਰ ਆਉਂਦੇ ਹਨ, ਉਹ ਇੱਥੇ ਆ ਕੇ ਵਿਚਾਰੇ ਇੰਨੀ ਮਿਹਨਤ ਕਰਦੇ ਹਨ, ਪਰ ਉਹਨਾਂ ਨੂੰ ਸ਼ਰਮ ਹਿਆ ਬਿਲਕੁਲ ਨਹੀਂ ਕਰਦੇ ਉਹ।
ਹੂੰ। ਹਾਂਜੀ। ਹਾਂਜੀ ਹਾਂਜੀ। ਹੂੰ।
ਇਸੇ ਪ੍ਰਕਾਰ ਮੇਰੇ ਜਿਹੜੇ ਨੌਜਵਾਨ ਮੁੰਡੇ ਹਨ, ਪੜ੍ਹੇ ਲਿਖੇ ਮੁੰਡੇ ਹਨ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਹਨ, ਕਿਰਪਾ ਕਰਕੇ ਉਹਨਾਂ ਨੂੰ ਇਹੀ ਬੇਨਤੀ ਹੈ ਭਾਈ, ਆਪਣੇ ਪੰਜਾਬ ਦੀ ਧਰਤੀ ਬਹੁਤ ਵਧੀਆ, ਸਾਰੇ ਮੌਸਮ ਹਨ ਇੱਥੇ।
ਹਾਂਜੀ। ਹੂੰ। ਹੂੰ। ਹੂੰ।
ਕਿਰਪਾ ਕਰਕੇ ਆਪ ਜੀ ਚਾਹੇ ਕਿਸ ਚਾਹੇ ਛੋਟਾ ਕੰਮ ਕਰੋ, ਪੈਸੇ ਦੀ ਗੱਲ ਨਹੀਂ, ਪੈਸਾ ਤਾਂ ਆਪਣੇ ਆਪ ਆਉਣ ਲੱਗ ਜਾਂਦਾ ਹੁੰਦਾ ਹੈ।
ਹੂੰ।
ਤੇ ਉਹਨੂੰ ਆਪਣੇ ਕੰਮ ਨੂੰ ਅਪਣਾਓ, ਨਾਲੇ ਘਰ ਦੀ ਤਾਜ਼ੀ ਰੋਟੀ ਖਾਓ, ਕਿਸੇ ਦੇ ਅਧੀਨਗੀ ਨਹੀਂ ਰਹਿਣੀ ਹੈਗੀ, ਆਪਣੇ ਪੰਜਾਬ ਦੀ ਤਰੱਕੀ ਹੋਊਗੀ।
ਹਾਂਜੀ ਹਾਂਜੀ। ਹੂੰ। ਹੂੰ।
ਬਾਕੀ ਇੱਕ ਨਸ਼ਿਆਂ ਤੋਂ ਬਚੋ, ਇੱਕ ਗੁਰਬਾਣੀ ਨਾਲ ਜੁੜੋ, ਇਹੀ ਸਭ ਤੋਂ ਬੜਾ ਆਪਣਾ ਉਦੇਸ਼ ਹੈ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਇਹਨਾਂ ਨਾਲ ਜੁੜੋ, ਅੱਠੇ ਵਾਰ ਵਾਹਿਗੁਰੂ ਵਾਹਿਗੁਰੂ ਜਪਦੇ ਆਪਣਾ ਕੰਮ ਕਰਦੇ ਰਹੋ, ਬਾਕੀ ਕਾਰਜ ਅਕਾਲ ਪੁਰਖ ਨੇ ਆਪ ਕਰਨੇ।
ਹਾਂ। ਹੂੰ। ਹਾਂ, ਇੱਕ ਨਾ ਮੈਂ ਗੱਲ ਨੋਟ ਕਰੀ ਆ, ਤੁਸੀਂ ਸਾਡੇ ਪਿੰਡ ਸਬਜ਼ੀ ਵੇਚਣ ਰੋਜ਼ ਆਉਂਦੇ ਹੋ ਅਤੇ ਤੁਸੀਂ ਯਾਰ ਸਬਜ਼ੀ ਵੇਚ ਕੇ ਚਲੇ ਜਾਂਦੇ ਹੋ, ਤੁਸੀਂ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਹੋ।
ਉਹ ਜੀ ਮਹਾਰਾਜ ਨੇ ਇਹੋ ਜਿਹੀ ਰੋਟੇਸ਼ਨ ਬਣਾ ਲਈ ਜੀ, ਉੱਥੇ ਬੈਠਣ ਦਾ ਮਹਾਰਾਜ ਉੱਤੋਂ ਸ਼ਕਤੀ ਦਿੰਦਾ, ਉੱਥੇ ਬੈਠਣ ਨਾਲ ਜਿੰਨੀ ਥਕਾਵਟ ਹੁੰਦੀ ਹੈ ਸਾਰੀ ਦੂਰ ਹੋ ਜਾਂਦੀ ਹੈ।
ਹੂੰ।
ਉਹਦੇ ਨਾਲ ਇੰਨੀ ਐਨਰਜੀ ਮਿਲ ਜਾਂਦੀ ਹੈ ਗੁਰੂ ਨਾਨਕ ਸਾਹਿਬ ਦੇ ਤੇ ਬਾਬਾ ਹਰਗੋਬਿੰਦ ਸਿੰਘਾਂ ਸ਼ਹੀਦਾਂ ਦੇ ਬੈਠਣ ਦੇ ਨਾਲ ਜੀ।
ਹੂੰ।
ਬਸ ਦੋ ਤਿੰਨ ਮਿੰਟ ਹੋਏ ਵਾਹਿਗੁਰੂ ਵਾਹਿਗੁਰੂ ਕਰੀਦਾ, ਉਹ ਦੋ ਦਿਨ ਲਈ ਹੋਰ ਐਨਰਜੀ ਨਾਲ ਭਰ ਦਿੰਦੇ ਆ ਮਹਾਰਾਜ।
ਹੂੰ।
ਉਹਨਾਂ ਦਾ ਹੱਥ ਸਿਰ ਤੇ ਬਹੁਤ ਅਣਜਾਣ ਸਿੰਘ ਸ਼ਹੀਦਾਂ ਦਾ ਜੀ।
ਹੂੰ। ਹੂੰ, ਜਾਣੀ ਤੁਹਾਡੀ ਆਦਤ ਬਣੀ ਆ ਰੋਜ਼ ਰੋਜ਼।
ਮੈਂ ਕਹਿੰਦਾ ਤਕਰੀਬਨ ਮਹਾਰਾਜ ਨੇ ਆਪੇ ਵੀਹ ਸਾਲ ਤੋਂ ਬਣਾਤੀ ਜੀ।
ਹੂੰ, ਸਹੀ ਆ ਜੀ, ਸਹੀ ਆ।
ਸਾਨੂੰ ਅਕਾਲ ਪੁਰਖ ਨੇ ਸਰੀਰ ਬਹੁਤ ਵਧੀਆ ਦਿੱਤਾ ਹੈ, ਇਸ ਨੂੰ ਵਰਤਣ ਦਾ ਢੰਗ ਆਪਾਂ ਨੇ ਆਪ ਸਿੱਖਣਾ ਹੈ।
ਹੂੰ। ਹਾਂਜੀ।
ਉਸ ਨੂੰ ਸਿਖਾਉਣ ਦੇ ਲਈ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਨ, ਜੋ ਕਿ ਸਾਨੂੰ ਰੋਜ਼ ਹੀ ਸਾਨੂੰ ਨਵਾਂ ਨਵਾਂ ਉਪਦੇਸ਼ ਦਿੰਦੇ ਹਨ।
ਹੂੰ। ਹਾਂਜੀ।
ਉਸ ਨੂੰ ਅਪਣਾ ਅਪਣਾ ਕੇ ਆਪ ਜੀ ਅੱਗੇ ਆਪਣਾ ਜੀਵਨ ਬਤੀਤ ਕਰੋ।
ਹਾਂਜੀ। ਹਾਂਜੀ।
ਕਾਰੋਬਾਰ ਤਾਂ ਅਕਾਲ ਪੁਰਖ ਨੇ ਆਪ ਕਰਨੇ ਹਨ।
ਹਾਂਜੀ।
ਜਿਵੇਂ ਕਿ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੇ ਘੁੰਗਣੀਆਂ ਵੇਚ ਕੇ ਐਡੀ ਬੜੀ ਉਪਾਧੀ ਪ੍ਰਾਪਤ ਕੀਤੀ ਹੈ, ਤੇ ਸ੍ਰੀ ਹਰਮੰ ਵਿੱਚ ਹਰਿਮੰਦਰ ਸਾਹਿਬ ਵਿੱਚ ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਅੱਜ ਭਾਈ ਜੇਠਾ ਜੀ ਦਾ ਨਾਂ ਚੱਲਦਾ ਹੈ।
ਹੂੰ। ਹਾਂਜੀ। ਹਾਂਜੀ। ਹੂੰ।
ਕਿਰਪਾ ਕਰਕੇ ਆਪਾਂ ਸਿੱਖ ਕਿਸੇ ਵੀ ਧਰਮ ਨਾਲ ਸੰਬੰਧਿਤ ਹਾਂ, ਸਾਰੇ ਹੀ ਆਪਣੇ ਗੁਰੂਆਂ ਪੀਰਾਂ ਦੀ ਗੱਲ ਨੂੰ ਮੰਨ ਕੇ ਨਸ਼ਿਆਂ ਤੋਂ ਬਚ ਕੇ ਖੇਡਾਂ ਵਿੱਚ ਜੀਵਨ ਲਾਓ, ਆਪਣੇ ਸਮਾਜ ਨੂੰ ਸੁੰਦਰ ਬਣਾਓ, ਹਰ ਹੀ ਸਮਾਜ ਦਾ ਭਲਾ ਕਰੋ, ਸਰਬੱਤ ਦਾ ਭਲਾ ਕਰੋ, ਸਭ ਲਈ ਖੁਸ਼ੀਆਂ ਬਖਸ਼ੋ।
ਹੂੰ। ਹਾਂਜੀ। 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 ਹੂੰ। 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 ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।